ਹਵਾਏਂ ਭਾਜੀ ਸਮੇਂ ਤੋਂ ਮੈਨੂੰ ਲੱਗਦਾ ਬੜੀ ਗਾਂਹ ਦੀ ਫਿਲਮ ਬਣਾਈ ਸੀ ਤੁਸੀਂ।
ਅਮਿਤੋਜ ਨੇ ਡਾਇਰੈਕਟ ਕਰੀ ਸੀ, ਉਹਨੇ ਲਿਖੀ ਸੀ, ਅਸੀਂ ਸਾਰੇ ਹਾਂ ਨਾਲ ਹੀ ਸੀ।
ਹਾਂਜੀ। ਉਹਦੀਆਂ ਉਹਦਾ ਉਹਦੀ ਕੋਈ ਐਸੀ ਚੀਜ਼ ਕਿ ਉਹਦਾ ਕੋਈ ਪਾਰਟ ਟੂ ਦਾ ਹੋਵੇ। ਸਾਰੇ ਤੁਹਾਨੂੰ ਹਸ਼ਰ ਪਾਰਟ ਟੂ ਪੁੱਛਦੇ ਹੋਣਗੇ, ਬਟ ਮੈਂ ਪੁੱਛਾਂਗਾ ਹਵਾਏਂ ਦਾ ਪਾਰਟ ਟੂ, ਕਿਉਂਕਿ ਅਕਸਰ ਕੀ ਹੁੰਦਾ ਨਾ ਜਿਹੜੀ
ਅਸਲ 'ਚ ਕੀ ਹੈ, ਕਿੰਤੂ ਪਰੰਤੂ ਬਹੁਤ ਹੋ ਗਿਆ।
ਉਸ ਫਿਲਮ ਨੂੰ ਲੈ ਕੇ।
ਦੇਖੋ, ਬੋਲਣ ਦੀ ਆਜ਼ਾਦੀ ਚਾਹੀਦੀ ਹੈ, ਪਰ ਮੁਸੀਬਤ ਇਹ ਹੈ ਬਈ ਜਿਹੜਾ ਬੋਲਦਾ ਨਾ, ਉਹ ਕਹਿੰਦਾ ਮੈਨੂੰ ਤਾਂ ਆਜ਼ਾਦੀ ਹੈ ਬੋਲਣ ਦੀ, ਪਰ ਉਹ ਕੁਛ ਵੀ ਬੋਲਦਾ
ਹਾਂਜੀ। ਹੂੰ ਹੂੰ ਹੂੰ
ਉਹ ਫਿਰ ਸਾਹਮਣੇ ਨੂੰ ਹਰਟ ਕਰਦੀ ਹੈ। ਫਿਰ ਜਦੋਂ ਉਹ ਬੋਲਦਾ ਫਿਰ ਚੀਕ ਪੈਂਦੀ ਹੈ।
ਹੂੰ
ਐਸੇ ਤਰ੍ਹਾਂ ਸਮਾਜਿਕ ਵਿਸ਼ਿਆਂ 'ਤੇ ਜਦੋਂ ਆਪਾਂ ਕੋਈ ਫਿਲਮ ਬਣਾਉਂਦੇ, ਉਹਦੇ 'ਚ ਕਿੰਤੂ ਪਰੰਤੂ ਬਹੁਤ ਹੈ। ਜਦੋਂ ਕੋਈ ਪ੍ਰੋਡਿਊਸਰ ਜਾਂ ਪ੍ਰੋਡਕਸ਼ਨ ਹਾਊਸ ਉਹਦੇ 'ਤੇ ਪੈਸੇ ਲਾਉਂਦਾ, ਉਹ ਉਹਦਾ ਨਹੀਂ ਇੰਟਰਸਟ ਹੁੰਦਾ, ਉਹਦਾ ਉਹ ਤਾਂ ਬਿਜ਼ਨਸ ਕਰਦਾ, ਦਸ ਕਰੋੜ ਪੰਦਰਾਂ ਲਾਉਣੇ ਵਾਲਾ, ਕੱਲ੍ਹ ਉਹਦੀ ਫਿਲਮ ਸਫਰ ਕਰ ਜੋ ਡੁੱਬ ਜਾਂਦਾ ਵਿਚਾਰਾ।
ਹੂੰ ਬਿਲਕੁਲ।
ਮੈਂ ਤੁਸੀਂ ਪੰਜਾਬੀ ਸਿਨੇਮੇ 'ਚ ਵੀ ਤੁਹਾਨੂੰ ਬਹੁਤ ਲੋਕ ਇੱਦਾਂ ਦੇ ਮਿਲਣਗੇ ਜਿਹੜੇ ਪੰਜਾਬੀ ਫਿਲਮਾਂ ਦੇ ਅਦਾਕਾਰਾਂ ਨੇ ਜਾਂ ਡਾਇਰੈਕਟਰਾਂ ਨੇ ਟਕਾ ਕੇ ਐਸੇ ਰਗੜੇ ਵੀ ਉਹ ਲਿਟਦੇ ਫਿਰਦੇ ਆ ਵਿਚਾਰੇ ਸੜਕਾਂ 'ਤੇ।
ਹੂੰ
ਇੱਕ ਦੋ ਤਾਂ Menttaly Upset ਹੋ ਗਏ, ਇੱਕ ਇੱਕ ਦੋ ਨੇ ਪਹਿਲਾਂ ਆਤਮ ਹੱਤਿਆ ਕਰ ਲਈ।
ਕਿਹੜੇ ਨੇ?
ਇਹ ਸੱਚੀ ਗੱਲ ਹੈ।
ਉਹ ਅੱਛਾ ਜੀ।
ਹਾਂ, ਮੈਂ ਅੱਗੇ ਵਾਰੀ ਸ਼ੋਅ ਸ਼ੂ ਕਰਨ ਜਾਂਦਾ, ਮੈਂ ਬਹੁਤ ਜ਼ਿੰਦਗੀ 'ਚ ਬੰਦੇ ਮੋੜਿਆ।
ਓ ਵਾਓ ਵਾਓ।
ਮੈਨੂੰ ਨਾ ਮੈਂ ਹੁਣ ਮੇਰੇ ਯਾਦ ਨਹੀਂ, ਮੇਰਾ ਉੱਥੇ ਦਫ਼ਤਰ ਹੁੰਦਾ ਸੀ ਆਪਣੇ ਦਸ ਫੇਸ, ਨਾਰਵੇ ਤੋਂ ਕੋਈ ਸੱਜਣ ਆਉਂਦੇ ਹੁੰਦੇ ਸੀ ਅਤੇ ਮੇਰੇ ਕੋਲ ਫਿਲਮ ਦਾ ਪ੍ਰਪੋਜ਼ਲ ਲੈ ਕੇ ਆਇਆ ਸੀ ਲੌਂਗ ਟਾਈਮ ਬੈਕ, ਜਦੋਂ ਅਸੀਂ ਰੱਬ ਨੇ ਬਣਾਈ ਜੋੜੀਆਂ ਕਰੀ ਸੀ।
ਨੌ ਦਸ ਰੱਬ ਨੇ ਮੈਂ ਜੋੜੀ ਹਸ਼ਰ ਤੋਂ ਪਹਿਲਾਂ ਹੀ ਸੀ?
ਹਸ਼ਰ ਤੋਂ ਪਹਿਲਾਂ। ਹਾਂ
ਅੱਛਾ, ਫਿਰ ਤਾਂ ਹੋ ਗਿਆ ਛੇ ਸੱਤ ਦੀ ਗੱਲ।
ਹਾਂ, ਉਹ ਉਹਨਾਂ ਸਮਿਆਂ ਦਾ। ਅਤੇ ਉਹ ਸੱਜਣ ਸੀ, ਉਹਦੇ ਕੋਲ ਪੈਸਾ ਪੂਸਾ ਸੀ।
ਅੱਛਾ ਜੀ।
ਉਹ ਕਿਸੇ ਸੱਜਣ ਦੇ ਥਰੂ ਸਾਡੇ ਕੋਲ ਆਇਆ ਵਾ, ਚਾਹ ਪਾਣੀ ਪਿਲਾਉਣਾ ਉਹਨੂੰ, ਮੈਂ ਰੋਟੀ ਰੂਟੀ ਖਾਣੀ। ਮੈਂ ਕਿਹਾ ਤੂੰ ਕੰਮ ਕੀ ਕਰਦਾ ਬੜੇ ਭਾਈ?
ਹੂੰ।
ਆਹੋ ਸ਼ਾਇਦ ਗੁੱਡੂ ਧਨੋਆ ਨਾਲ ਉਹਨੇ ਪ੍ਰਪੋਜ਼ਲ ਬਣਾਇਆ ਸੀ ਉਹ, ਮੈਨੂੰ ਐਗਜ਼ੈਕਟਲੀ ਯਾਦ ਨਹੀਂ।
ਅੱਛਾ ਜੀ।
ਉਹਨਾਂ ਦਾ ਕੰਮਕਾਰ ਸੀ ਉੱਥੇ ਕੋਈ ਜੋ ਵੀ ਸੀ, ਬਿਜ਼ਨਸ ਜਾਂ ਰੈਸਟੋਰੈਂਟ ਸੀ। ਮੈਂ ਕਿਹਾ ਬੜੇ ਭਾਈ ਵੀ ਮੈਂ ਅਜੇ ਫਿਲਮ ਨਹੀਂ ਕਰਨੀ, ਵੀ ਆਪ ਹੀ ਬਣਾਉਣ ਦੀ ਸੋਚਦਾ, ਵੀ ਜਿਹੜੀ ਪੰਜਾਬੀ ਫਿਲਮਾਂ 'ਚ ਕਈ ਵਾਰੀ ਰਿਟਰਨ ਨਹੀਂ ਹੁੰਦੀ, ਉਦੋਂ ਤਾਂ ਬਹੁਤ ਥੋੜ੍ਹੇ ਸਿਨੇਮੇ ਹੁੰਦੇ ਸੀ,
ਹੂੰ ਹੂੰ ਬਿਲਕੁਲ।
ਅਤੇ ਤੁਸੀਂ ਜਿਹੜਾ ਕੰਮ ਕਰਦੇ ਹੋ ਉਹ ਕਰੋ।
ਹੂੰ।
ਉਹ ਦੋ ਤਿੰਨ ਵਾਰੀ ਆਇਆ, ਉਹ ਨਾ ਮੰਨਿਆ, ਆਖਰ ਉਹ ਰਗੜਿਆ ਗਿਆ। ਫਿਰ ਉਹ ਤੋਂ ਬਾਅਦ ਫਿਰ ਮੇਰੇ ਨਾਲ ਇੱਕ ਵਾਰੀ ਮੁਲਾਕਾਤ ਉਹਨਾਂ ਦੀ ਹੋਈ ਸੀ ਅਤੇ ਮੈਂ ਕਿਹਾ ਮੈਂ ਤੈਨੂੰ ਸਮਝਾਇਆ ਸੀ ਬੜੇ ਭਾਈ ਵੀ ਤੂੰ
ਪਰ ਫਿਰ ਜੇ ਜਿਹੜਾ ਯੰਗ ਪ੍ਰੋਡਿਊਸਰ ਆ, ਉਹ ਉਹ ਜਦੋਂ ਕਿਸੇ ਵੀ ਇੰਡਸਟਰੀ 'ਚ ਨਾ, ਨਾ ਕਿ ਸਿਰਫ ਸਾਡੀ, ਕਿਤੇ ਵੀ ਜਾ ਕੇ ਕੁਛ ਕਰਨ ਦੀ ਕੋਸ਼ਿਸ਼ ਕਰੇ, ਉਹ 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 ਮਤਲਬ ਉਹਦਾ ਤੇ ਫਿਰ।
ਦੇਖੋ, ਵੈਸੇ ਤਾਂ ਹਰ ਚੀਜ਼ 'ਚ ਰਿਸਕ ਹੈ। ਹੁਣ ਆਪਾਂ ਫਸਲ ਬੀਜਦੇ ਹਾਂ, ਪਰਸੋਂ ਮੀਂਹ ਪੈ ਗਿਆ ਤਾਂ ਅਸੀਂ ਪਿੰਡ ਕੋਲ ਖੜ੍ਹੇ ਸੀ, ਤਾਂ ਮਤਲਬ ਐਂ ਲੱਗਦਾ ਸੀ ਵੀ ਬਚ ਜੇ ਫਸਲ,
ਹਾਂਜੀ ਹਾਂਜੀ। ਪੈ ਗਈ ਨਰਮੇ ਨੂੰ ਸੁੰਡੀ ਗੰਨਾ ਸੁੱਕਿਆ, ਦੱਸ ਹੁਣ ਕੀ ਕਰੀਏ।
ਹੁਣ ਕੀ ਕਰੀਏ। ਹਾਂ, ਬਿਜ਼ਨਸ ਤੁਸੀਂ ਜਦੋਂ ਕਰਦੇ ਆ, ਥੋੜ੍ਹਾ ਜਿਹਾ ਬੰਦਾ ਮਾਰਕੀਟ ਪੜ੍ਹਦਾ
ਹੂੰ
ਵੀ ਜੇ ਮੈਂ ਇੱਥੇ ਕੋਈ ਸ਼ੋਪ ਖੋਲ੍ਹੂੰਗਾ ਤਾਂ ਇੱਥੇ ਇੰਨਾ ਕਸਟਮਰ ਪੈ ਸਕਦਾ, ਕੋਈ ਸਰਵੇ ਕਰਾਉਂਦਾ।
ਹੂੰ।
ਇਸ ਇੰਡਸਟਰੀ ਦਾ ਜਿਹੜਾ ਸਕਸੈਸ ਰੇਟ ਆ ਹਾਰਡਲੀ ਪੰਜ ਤੋਂ ਸੱਤ ਪੈਸੇ ਹੈ। ਜੇ ਸੌ ਫਿਲਮ ਬਣਦੀ ਹੈ ਸਾਲ 'ਚ ਨਾ, ਤਾਂ ਤੁਸੀਂ ਭਾਗਾਂ ਵਾਲੇ ਹੋ ਜੇ ਦੋ ਤਿੰਨ ਹਿੱਟ ਹੋ ਗਈਆਂ, ਸੁਪਰ ਹਿੱਟ ਇੱਕ ਹੋ ਗਈ, ਨਹੀਂ ਤਾਂ ਤੁਹਾਡੇ ਸਾਹਮਣੇ ਹੁਣ ਕੀ ਹਾਲ ਹੈ।
ਵਾਓ ਵਾਓ।
ਈਵਨ ਬਾਲੀਵੁੱਡ ਦੀਆਂ ਜਿਹੜੀਆਂ ਫਿਲਮਾਂ ਵੱਡੇ ਬਜਟ ਦੀਆਂ, ਉਹਨਾਂ ਦਾ ਵੀ ਕੀ ਹਾਲ ਹੁੰਦਾ ਹੈ ਨਾ।
ਬਿਲਕੁਲ, ਇਸ ਵੇਲੇ ਤਾਂ ਬਿਲਕੁਲ ਹੀ।
ਉਹ ਹਾਲ ਇਹ ਹੈ ਵੀ ਬਾਲੀਵੁੱਡ ਦੇ ਜਿਹੜੇ ਨੱਕ 'ਤੇ ਕਦੇ ਮੱਖੀ ਨਹੀਂ ਸੀ ਬਹਿਣ ਦਿੰਦੇ ਅਤੇ ਜਿਹੜੇ ਪ੍ਰੈਸ ਵਾਲਿਆਂ ਨੂੰ ਐ ਸਾਈਡ 'ਤੇ ਕਰ ਦਿੰਦੇ ਸੀ।
ਹੂੰ ਇਸ ਵੇਲੇ ਵਿਚਾਰੇ
ਅੱਜ ਇਕੱਲੇ ਇਕੱਲੇ ਰੇਡੀਓ ਸਟੇਸ਼ਨ 'ਤੇ ਮਤਲਬ ਪੰਜਾਬ ਦੀ ਗੱਲ, ਮੱਕੀ ਦੀ ਰੋਟੀ ਖਾਣੀ ਹੈ।
ਆਹ ਸਾਡੇ ਵਾਂਗੂ ਰਿਲੈਕਸ ਬੈਠੇ ਨਹੀਂ ਕੋਈ।
ਹਾਂ, ਇੱਦਾਂ ਹੋਇਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।